ਸਤਿ ਸ਼੍ਰੀ ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੇ ਪਿੰਡਾਂ ਦੇ ਵਿੱਚ ਬਣੇ ਹੋਏ ਜੇਕਰ ਅਸੀਂ ਟੋਭਿਆਂ ਦੀ ਗੱਲ ਕਰੀਏ, ਛੱਪੜਾਂ ਦੀ ਗੱਲ ਕਰੀਏ, ਜਿੱਥੇ ਸਭ ਤੋਂ ਜ਼ਿਆਦਾ ਜ਼ਰੂਰੀ ਮੰਨੇ ਜਾਂਦੇ ਸੀ, ਉੱਥੇ ਹੁਣ ਸਰਕਾਰਾਂ ਦੀ ਅਣਗਹਿਲੀ ਕਰਕੇ ਪਰੇਸ਼ਾਨੀ ਦਾ ਵੀ ਸਭ ਤੋਂ ਵੱਡਾ ਸਬਬ ਬਣੇ ਹੋਏ ਸੀ। ਹਾਲਾਂਕਿ ਹੁਣ ਭਗਵੰਤ ਮਾਨ ਸਰਕਾਰ ਇਨ ਛੱਪੜਾਂ ਦੀ ਸਾਰ ਲੈਂਦੀ ਹੋਈ ਨਜ਼ਰ ਆ ਰਹੀ ਹੈ। ਕੈਬਨਿਟ ਮਿਨਿਸਟਰ Tarunpreet Singh Sond ਸਾਡੇ ਨਾਲ ਨੇ, ਗੱਲਬਾਤ ਕਰਨੇ ਆ। ਸੋਂਦ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਇਨ ਛੱਪੜਾਂ ਨੂੰ? ਇੱਕ ਸਮਾਂ ਦੇ ਵਿੱਚ ਪਿੰਡਾਂ ਦਾ ਸਭ ਤੋਂ ਜ਼ਰੂਰੀ ਅੰਗ ਮੰਨਿਆ ਜਾਂਦਾ ਸੀ, ਲੇਕਿਨ ਹੁਣ ਜਿਹੜੀ ਸਭ ਤੋਂ ਜ਼ਿਆਦਾ ਪਰੇਸ਼ਾਨੀ ਔਰ ਸਮੱਸਿਆ ਦਾ ਘਰ ਬਣ ਗਈ ਸੀ ਆ ਛੱਪੜ। ਕੀ ਕਰ ਰਹੀ ਹੈ ਹੁਣ ਤੁਹਾਡੀ ਸਰਕਾਰ ਇਨ ਛੱਪੜਾਂ ਨੂੰ ਸੁਧਾਰਨ ਨੂੰ ਲੈ ਕੇ?
ਦੇਖੋ, ਸਭ ਤੋਂ ਪਹਿਲਾਂ DainikSavera ਦੀ ਤੁਹਾਡੀ ਸਾਰੀ ਟੀਮ ਦਾ, ਤੁਸੀਂ ਅੱਜ ਕਵਰੇਜ ਕਰਨ ਆਏ ਹੋ, ਧੰਨਵਾਦ। ਦੇਖੋ, ਗੱਲ ਇਸ ਤਰ੍ਹਾਂ, ਮੈਂ ਇਹ ਗੱਲ ਦੱਸਣੀ ਚਾਹੁੰਦਾ, ਜਿਹੜਾ ਪਿੰਡਾਂ ਦੇ ਛੱਪੜ ਨੇ ਨਾ, ਪਿੰਡਾਂ ਦੇ ਛੱਪੜ ਇਹ ਸਭ ਤੋਂ ਬੁਨਿਆਦੀ ਢਾਂਚੇ ਦੇ ਵਿੱਚ ਆਉਂਦੇ ਨੇ, ਪੰਚਾਇਤਾਂ ਦੇ, ਪਿੰਡਾਂ ਦੇ ਬੁਨਿਆਦੀ ਢਾਂਚੇ ਚੋਂ। ਇਹਨਾਂ ਦੇ ਪਿੰਡਾਂ, ਜੇ ਤੁਸੀਂ ਬੈਕ ਥੋੜ੍ਹੀ ਹਿਸਟਰੀ 'ਚ ਜਾਓਗੇ, ਇਹ ਕਿਸੇ ਮੈਨ ਮੇਡ ਨਹੀਂ ਕ੍ਰੀਏਟ, ਬੰਦੇ ਨੇ ਨਹੀਂ ਕ੍ਰੀਏਟ ਕੀਤੇ ਹੋਏ, ਇਹ ਕੁਦਰਤ ਨੇ ਕ੍ਰੀਏਟ ਕੀਤੇ ਨੇ। ਅਲੱਗ-ਅਲੱਗ ਏਰੀਏ 'ਚ ਜਦੋਂ ਬਰਸਾਤਾਂ ਪੈਂਦੀਆਂ ਸੀ, ਇਹ ਲੋ ਲਾਈਂਗ ਏਰੀਆ ਹੁੰਦਾ ਜਿੱਥੇ ਪਾਣੀ ਇਕੱਠਾ ਹੋ ਜਾਂਦਾ ਸੀ। ਜਦੋਂ ਬਰਸਾਤੀ ਪਾਣੀ ਉਰੇ ਇਕੱਠਾ ਹੁੰਦਾ ਸੀ, ਪਹਿਲੇ ਟਾਈਮ 'ਚ ਸਾਡੇ ਜਿਹੜੇ ਪੁਰਖੇ ਸੀ ਉਹ ਇਹਨਾਂ ਛੱਪੜਾਂ 'ਚੋਂ ਘਰਾਂ 'ਚ ਪਾਣੀ ਭਰ ਕੇ ਲੈ ਕੇ ਆਉਂਦੇ ਸੀ, ਜਾਨਵਰ ਨੂੰ ਵੀ ਉੱਥੇ ਨਲਾਉਂਦੇ ਸੀ, ਪਿਲਾਉਂਦੇ ਸੀ ਪਾਣੀ, ਹੋਰ ਇਹਦੇ 20 ਕੰਮ ਲੈਂਦੇ ਸੀ। ਹੌਲੀ ਹੌਲੀ ਪਤਾ ਨਹੀਂ ਇਹਨੂੰ ਵਿਕਾਸ ਕਹੀਏ ਜਾਂ ਵਿਨਾਸ਼ ਕਹੀਏ, ਕੀ ਇਹਨੂੰ ਨਾਮ ਦਈਏ, ਜਿਹੜਾ ਮਾਡਰਨ ਅੱਜ ਸਿਸਟਮ ਚੱਲਿਆ ਕਿ ਜਦੋਂ ਜਦੋਂ ਅਸੀਂ ਪਿੰਡਾਂ ਦੇ ਵਿੱਚ ਕੰਕਰੀਟ ਦੇ, ਸ਼ਹਿਰਾਂ 'ਚ ਕੰਕਰੀਟ ਦੇ ਸਟਰਕਚਰ ਬਣਨੇ ਸ਼ੁਰੂ ਹੋਏ ਅਤੇ ਉਸ ਤੋਂ ਬਾਅਦ 'ਚੋਂ ਸਾਡੇ ਜਿਹੜੇ ਵਾਸ਼ਰੂਮ ਸੀਗੇ ਉਹ ਵੀ ਪੱਕੇ ਹੋਣੇ ਸ਼ੁਰੂ ਹੋ ਗਏ। ਫਿਰ ਅਸੀਂ ਉਹਨਾਂ ਨੂੰ ਧੋਣ ਲਈ ਤੇਜ਼ਾਬੀ ਮਟੀਰੀਅਲ ਦਾ ਯੂਜ਼ ਕਰਨਾ ਸ਼ੁਰੂ ਕਰਤਾ। ਫਿਰ ਉਹ ਸਾਰਾ ਤੇਜ਼ਾਬੀ ਪਾਣੀ ਇਕੱਠਾ ਹੋ ਕੇ ਗਲੀਆਂ ਦੇ ਵਿੱਚ ਦੀ, ਨਾਲੀਆਂ ਦੇ ਵਿੱਚ ਦੀ, ਪਾਈਪਲਾਈਨਾਂ ਦੇ ਵਿੱਚ ਦੀ ਉਹ ਇਕੱਠਾ ਹੋ ਕੇ ਅਲਟੀਮੇਟਲੀ ਇਹਨਾਂ ਛੱਪੜਾਂ ਦੇ ਵਿੱਚ ਜਾ ਕੇ ਪੈਣਾ ਸ਼ੁਰੂ ਹੋ ਗਿਆ। ਜਿਹਤੋਂ ਬਾਅਦ ਇਹਦਾ ਜਿਹੜਾ ਪਾਣੀ ਦੀ ਜਿਹੜੀ ਕੁਆਲਿਟੀ ਸੀ ਉਹ ਖਰਾਬ ਹੋਣੀ, ਕੰਟੈਮੀਨੇਟ ਹੋਣੀ ਸ਼ੁਰੂ ਹੋ ਗਈ। ਫਿਰ ਜਦੋਂ ਆਬਾਦੀ ਵੱਧ ਗਈ, ਪਹਿਲੇ ਨਾਲੋਂ ਹੁਣ ਆਬਾਦੀ ਆਲਮੋਸਟ ਦੇਖੋ ਕਿੰਨੀ ਵਧੀ ਹੈ। ਆਬਾਦੀ ਦੇ ਵਧਣ ਕਰਕੇ ਕੀ ਹੋਇਆ ਕਿ ਛੱਪੜ ਦਾ ਸਾਈਜ਼ ਵੱਡਾ ਹੋਣ ਦੀ ਬਜਾਏ ਹਰ ਸਾਲ ਜਿੰਨੀਆਂ ਸਰਕਾਰਾਂ ਆਉਂਦੀਆਂ ਰਹੀਆਂ ਉਹ ਇਹਨੂੰ ਪਟਾ ਪਟਾ ਡੂੰਘਾ ਕਰਦੀਆਂ ਰਹੀਆਂ, ਹੱਲ ਨਹੀਂ ਕੱਢਿਆ, ਸਿਰਫ ਉਹਨੂੰ ਪਟਾਈ ਗਏ। ਉਹ ਪਟਾ ਪਟਾ ਕੇ ਇਸ ਹੱਦ ਤੱਕ ਡੂੰਘੇ ਕਰਤੇ ਕਈ ਕਈ ਤਾਂ ਛੱਪੜ ਕਿ ਉਹਦਾ ਪਾਣੀ ਦੀ ਪਰਕੂਲੇਸ਼ਨ ਇੰਨੀ ਜ਼ਿਆਦਾ ਥੱਲੇ ਚਲੇ ਗਈ ਕਿ ਉਹ ਜਿਹੜਾ ਪੀਣ ਵਾਲਾ ਪਾਣੀ ਆ ਪਿੰਡਾਂ ਦਾ ਉਹ ਕੰਟੈਮੀਨੇਟ ਹੋ ਗਿਆ, ਲੋਕਾਂ ਨੂੰ ਭਿਆਨਕ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਕਿਹੜੀ ਸਰਕਾਰ ਨੇ ਅੱਜ ਤੱਕ ਗੌਰ ਕੀਤਾ ਜੀ? ਅਸੀਂ ਕਾਂਗਰਸ ਦੀ ਵੀ ਸਰਕਾਰ ਹੰਢਾ ਕੇ ਦੇਖ ਲਈ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਅਤੇ ਨਾਲ ਨੌ ਮਾਸ ਦੇ ਰਿਸ਼ਤੇ ਵਾਲੀ ਇਹਨਾਂ ਦੇ ਭਾਜਪਾ ਸਰਕਾਰ ਵੀ ਹੰਢਾ ਕੇ ਦੇਖ ਲਈ।
ਕਿਸੇ ਨੇ ਨਹੀਂ ਸੀ ਬਾਂਹ ਫੜਨੀ। ਇਹ ਤਾਂ ਮੈਂ ਧੰਨਵਾਦ ਕਰਦਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ, ਅਤੇ ਨਾਲ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਦਾ। ਘੱਟ ਤੋਂ ਘੱਟ ਸਾਡੇ 2 ਲੀਡਰਾਂ ਦੀ ਉਸ ਵਿਜ਼ਨ 'ਚ ਤਾਂ ਆਇਆ ਕਿ ਹਾਂ, ਆਪਾਂ ਇਹ ਜਿਹੜੇ ਪਿੰਡਾਂ ਦੇ ਬੁਨਿਆਦੀ ਢਾਂਚੇ ਤੋਂ ਜਿਹੜੇ ਛੱਪੜ ਨੇ, ਜੇ ਇਹਦਾ ਹੱਲ ਕੱਢਾਂਗੇ ਤਾਂ ਲੋਕਾਂ ਦੇ ਹੈਲਥ ਦੇ ਨਾਲ ਜੁੜਿਆ ਹੋਇਆ ਮਸਲਾ ਇਹ, ਲੋਕਾਂ ਦੀ ਜਾਨ ਤਾਂ ਬਚਣੀ ਸ਼ੁਰੂ ਹੋਊਗੀ। ਉਹਨੂੰ ਚੱਲ ਦੇ ਕੇ ਜਿਹੜੇ 13,236 ਦੇ ਕਰੀਬ ਪੰਚਾਇਤਾਂ ਤੇ 15,000 ਛੱਪੜ ਨੇ, ਇਹ 15,000 ਛੱਪੜਾਂ ਦੀ ਸਾਫ਼ ਸਫਾਈ ਦਾ ਕੰਮ ਯੁੱਧ ਸਤਰ 'ਤੇ ਤੁਰ ਚੱਲ ਪਿਆ। 15,000 ਛੱਪੜਾਂ 'ਚੋਂ ਅਸੀਂ ਲਗਭਗ 1100 ਛੱਪੜਾਂ ਦਾ ਕੰਮ ਇਹ 15 ਦਿਨ ਦੇ ਵਿੱਚ ਵਿੱਚ ਡੀਵਾਟਰਿੰਗ ਕਰਾਤੀ। ਸਾਰੇ ਪਾਣੀ ਉਹਦਾ 1100 ਦਾ ਪਾਣੀ ਅਸੀਂ ਬਾਹਰ ਕਢਾਤਾ ਅਤੇ ਉਸ ਦੇ ਨਾਲ ਨਾਲ ਹੁਣ ਉਹਦੀ ਡੀਸਿਲਟਿੰਗ ਚੱਲ ਰਹੀ ਆ। 500 ਦੇ ਕਰੀਬ ਛੱਪੜਾਂ ਦੀ ਅਸੀਂ ਡੀਸਿਲਟਿੰਗ ਕਰਤੀ। ਇਹਦਾ ਅਗਲਾ ਪਲਾਨ ਇਹ ਹੈ, ਜਦੋਂ ਡੀਵਾਟਰਿੰਗ ਹੋ ਗਈ, ਡੀਸਿਲਟਿੰਗ ਹੋ ਗਈ, ਅਸੀਂ ਚੈੱਕ ਕਰਾਂਗੇ ਉਹਦੀ ਗਹਿਰਾਈ ਕਿੰਨੀ ਹੈ। ਜੇ ਤਾਂ ਉਹਦੀ ਗਹਿਰਾਈ ਇੰਨੀ ਹੈ ਕਿ ਪਰ ਉਹਦੇ 'ਚੋਂ ਗਾਰ ਕੱਢ ਕੇ ਸਰ ਜੂਗਾ, ਪਰਕੂਲੇਸ਼ਨ ਸਟਾਰਟ ਹੋ ਜੂਗੀ, then it's okay. ਜੇ ਗਹਿਰਾਈ ਉਹਦੀ ਜ਼ਿਆਦਾ ਹੋਈ ਤਾਂ ਅਸੀਂ ਉਹਦੀ ਰੀਸਿਲਟਿੰਗ ਕਰਾਵਾਂਗੇ, ਉਹਦੇ 'ਚ ਫਿਰ ਉਲਟਾ ਰੇਤਾ ਪਾਵਾਂਗੇ ਤਾਂ ਜੋ ਉਹਦਾ ਜਿਹੜਾ ਪਾਣੀ ਹੈ ਥੱਲੇ ਜਦ ਸਿਮ ਕੇ ਜਾਵੇ, ਉਹ ਕੰਟੈਮੀਨੇਟ ਨਾ ਕਰੇ ਦੂਸਰੇ ਵਾਟਰ ਨੂੰ। ਨੰਬਰ 1। ਨੰਬਰ 2, ਇਹ ਛੱਪੜ ਅੱਜ ਤੱਕ ਅਨਆਰਗੇਨਾਈਜ਼ ਸੀ, ਪਤਾ ਨਹੀਂ ਸੀ ਕਿੱਧਰ ਨੂੰ ਕੀ ਹੈ, ਘੁੰਮ ਘੰਮ ਕੇ ਕਿਵੇਂ ਹੈ ਬਣੇ ਹੁੰਦੇ ਸੀ ਪਿੰਡਾਂ ਦੇ ਛੱਪੜ, ਆਪਾਂ ਦੇਖੀ ਹੈ। ਸੋ ਇਹਨੂੰ ਇੱਕ ਮੈਨਰਡ ਵੇ 'ਚ ਕਰਨ ਲਈ ਜਾਂ ਤਾਂ ਇਹਨੂੰ ਸਕੁਏਅਰ ਜਾਂ ਰੈਕਟੈਂਗੂਲਰ ਸਾਈਜ਼ ਦੇ ਹਿਸਾਬ ਨਾਲ ਇਹਨੂੰ ਕਰਾਂਗੇ, ਔਰ ਉਹਦੇ ਜਿਹੜੇ ਬੈਂਕਸ ਨੇ, ਉਹਦੇ ਬੈਂਕਸ ਮਤਲਬ ਉਹਦੇ ਜਿਹੜੇ ਕਿਨਾਰੇ ਨੇ, ਉਹਨਾਂ ਨੂੰ ਆ ਟੇਪਰ 'ਚ ਕਰਕੇ ਉਹਦੇ 'ਤੇ ਟੋਟਲ ਅਸੀਂ ਕੰਕਰੀਟ ਦਾ ਵਰਕ ਕਰਾਂਗੇ, ਵਧੀਆ ਤਰੀਕੇ ਨਾਲ ਬਣਾਵਾਂਗੇ। ਫਿਰ ਉਸ ਤੋਂ ਨੈਕਸਟ ਫੇਜ਼ ਹੈ ਜਿਹੜਾ ਅਗਲਾ ਫੇਜ਼, ਉਹਦੇ ਵਿੱਚ ਸਾਡੇ ਕੋਲ ਫਿਰ ਤਿੰਨ ਮਾਡਲ ਨੇ। ਇੱਕ ਸੀਚੇਵਾਲ ਮਾਡਲ ਅਤੇ ਨਾਲ ਇੱਕ ਹੈਗਾ ਆਪਣੇ ਕੋਲ ਥਾਪਰ ਮਾਡਲ ਅਤੇ ਇੱਕ ਹੈਗਾ PPCB ਦਾ, Punjab Pollution Control Board ਦਾ ਮਾਡਲ। ਉਹਨਾਂ 'ਚੋਂ ਫਿਰ ਅਸੀਂ ਜਿਹੜਾ ਵੀ ਉੱਥੇ ਐਪਲੀਕੇਬਲ ਹੋਊਗਾ, ਉਹਨੂੰ ਐਪਲੀਕੇਬਲ ਕਰਕੇ ਪਾਣੀ ਲਿਆ ਕੇ ਪਹਿਲਾਂ ਇਸ ਮਾਡਲ ਦੇ ਥਰੂ ਘੁਮਾ ਕੇ ਫਿਰ ਅਸੀਂ ਛੱਪੜ ਦੇ ਵਿੱਚ ਇਹਨੂੰ ਟਰੀਟਡ ਵਾਟਰ ਨੂੰ ਲਿਆਵਾਂਗੇ। ਫਿਰ ਉਸ ਤੋਂ ਨੈਕਸਟ ਫੇਜ਼ ਦੇ ਵਿੱਚ ਇਹ ਜਿਹੜਾ ਟਰੀਟਡ ਵਾਟਰ ਹੋਊਗਾ, ਇਹਨੂੰ ਅਸੀਂ ਸੋਲਰ ਪੰਪਾਂ ਦੇ ਨਾਲ ਪੰਪਿੰਗ ਕਰਕੇ ਇਹ ਪਾਣੀ ਅਸੀਂ ਕਲਟੀਵੇਸ਼ਨ ਅਤੇ ਐਗਰੀਕਲਚਰ ਦੀ ਲੈ ਕੇ ਜਾਣਾ। ਉਹਦੇ 'ਚ ਦੋ ਬੈਨੀਫਿਟ ਹੋਣਗੇ। ਨੰਬਰ 1, ਜਿਹੜਾ ਸਾਡੇ ਪੰਜਾਬ ਦਾ ਵਾਟਰ ਟੇਬਲ ਹੈ, ਉਹ ਜਿਹੜਾ ਬਹੁਤ ਜ਼ਿਆਦਾ ਥੱਲੇ ਜਾ ਚੁੱਕਿਆ। ਇੱਕ ਤਾਂ ਸਾਡਾ ਵਾਟਰ ਟੇਬਲ ਦੁਬਾਰਾ ਰੀਚਾਰਜ ਹੋਊਗਾ। ਨੰਬਰ 2, ਜਦੋਂ ਸਾਨੂੰ ਐਗਰੀਕਲਚਰ ਦੇ ਲਈ ਪਾਣੀ ਦੀ ਜ਼ਰੂਰਤ ਹੋਊਗੀ ਤਾਂ ਅਸੀਂ ਉਹ ਜਿਹੜਾ ਪਾਣੀ ਆ ਉਹ ਆਪਣਾ ਯੂਜ਼ ਕਰਕੇ ਉਹਦੇ ਤੋਂ ਅਸੀਂ ਆਪਣੀ ਐਗਰੀਕਲਚਰ ਦੀ ਨੀਡਸ ਨੂੰ, ਡਿਮਾਂਡ ਨੂੰ ਪੂਰੀ ਕਰ ਸਕਦੇ ਹਾਂ।
ਪ੍ਰੈਕਟੀਕਲੀ ਮੁਮਕਿਨ ਹੋ ਪਾਏਗਾ? ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਦਾਅਵੇ ਕੀਤੇ ਜਾਂਦੇ ਸੀ ਕਿ ਛੱਪੜਾਂ ਦੀ ਨੁਹਾਰ ਬਦਲ ਦਿੱਤੀ ਜਾਏਗੀ। ਤੁਸੀਂ ਵੀ ਦਾਅਵੇ ਕਰ ਰਹੇ ਹੋ, ਤੁਸੀਂ ਕਹਿ ਰਹੇ ਅਸੀਂ ਯੁੱਧ ਸਤਰ ਤੇ ਕੰਮ ਵੀ ਸ਼ੁਰੂ ਕਰ ਦਿੱਤਾ, ਲੇਕਿਨ ਪ੍ਰੈਕਟੀਕਲੀ ਕਿਆ ਉਹ ਸਾਰਾ ਕੰਮ ਕਾਰਗਰ ਸਾਬਿਤ ਹੋਊਗਾ?
ਮੇਰੇ ਕਹੇ ਤੋਂ ਇੱਕ ਵਾਰ ਉਰੇ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਇੱਕ ਪਿੰਡ ਪੈਂਦਾ ਚੁੰਨੀ ਕਲਾਂ, ਆਪਣੀ ਸਰਕਾਰ ਦੇ ਅੰਦਰ ਉੱਥੇ ਛੱਪੜ ਬਣੇ ਆ। ਜਿਹੜਾ ਚੁੰਨੀ ਕਲਾਂ ਜਾ ਕੇ ਉਸ ਛੱਪੜ ਨੂੰ ਤੁਸੀਂ ਦੇਖ ਕੇ ਆਇਓ, ਤੁਹਾਡਾ ਮਨ ਖੁਸ਼ ਹੋ ਜਾਊਗਾ। ਉਹਦੇ ਅੰਦਰ ਫੁਆਰੇ ਤੱਕ ਲਾਏ ਨੇ, ਕਿੰਨਾ ਸੋਹਣਾ ਛੱਪੜ ਬਣਿਆ ਅਤੇ ਛੱਪੜ ਦੇ ਬਿਲਕੁਲ ਨਾਲ ਐਡਜੋਇਨਿੰਗ ਅਸੀਂ ਉੱਥੇ ਇੱਕ ਪਾਰਕ ਬਣਾਇਆ। ਤੁਸੀਂ ਇੱਕ ਵਾਰ ਦੇਖ ਕੇ ਆਓ। ਸਾਡੇ ਕੋਲ ਗੱਲਾਂ ਦੇ ਕੜਾਹ ਨਹੀਂ ਹੈਗੇ ਕਾਂਗਰਸੀ ਅਕਾਲੀਆਂ ਵਾਂਗ। ਅਸੀਂ ਜੋ ਕੰਮ ਕਰਦੇ ਹਾਂ ਪੂਰਾ ਪੁਖਤਾ ਕਰਦੇ ਹਾਂ, ਔਰ ਜੇ ਤੁਹਾਡੇ ਨਾਲ ਵਾਅਦਾ ਕੀਤਾ ਤਾਂ ਅਸੀਂ ਇਸ ਸਾਲ ਦੇ ਅੰਦਰ ਅੰਦਰ ਤੁਹਾਨੂੰ ਇਹ ਆਪਣਾ ਟਾਰਗੇਟ ਹੈ ਕੰਪਲੀਟ ਕਰਕੇ ਦਿਆਂਗੇ।
ਇੱਕ ਸਵਾਲ, ਜਿਸ ਤਰ੍ਹਾਂ ਦੇ ਨਾਲ ਪਿਛਲੀਆਂ ਪੰਚਾਇਤੀ ਚੋਣਾਂ ਹੋਈਆਂ ਨੇ, ਹੁਣ ਬਲੋਕ ਸਮਿਤੀਆਂ ਨੂੰ ਲੈ ਕੇ ਵੀ ਸਵਾਲ ਹੋ ਰਹੇ ਨੇ ਕਿ ਬਲੋਕ ਸਮਿਤੀਆਂ ਦੀ ਚੋਣਾਂ ਕਦੋਂ ਹੋਣਗੀਆਂ, ਕਿਆ ਉਸ ਦੀ ਤਿਆਰੀ ਮੁਕੰਮਲ ਕਰ ਲਿੱਤੀ ਗਈ ਹੈ?
ਦੇਖੋ, ਅਸੀਂ ਤਾਂ ਤਿਆਰੀ ਕਰਕੇ ਅਸੀਂ ਤਾਂ ਨੋਟੀਫਿਕੇਸ਼ਨ ਕਰਤਾ ਸੀ। ਇਹਦੇ ਵਿੱਚ ਸਾਡੇ ਕੋਲ ਵੱਖ-ਵੱਖ ਪਿੰਡਾਂ ਤੋਂ ਬਹੁਤ ਵੱਡੇ ਲੈਵਲ ਦੇ ਉੱਤੇ ਐਪਲੀਕੇਸ਼ਨਸ ਆਉਣੀਆਂ ਸ਼ੁਰੂ ਹੋ ਗਈਆਂ ਕਿ ਸਾਡੇ ਕੁਛ ਪਿੰਡ ਉਸ ਬਲੋਕ 'ਚ ਇੰਟਰਮਰਜ ਕਰਦੇ ਨੇ, ਕੁਛ ਪਿੰਡ ਉਹਦੇ 'ਚ ਕਰਦੇ ਨੇ, ਵੀ ਇਹਦੇ ਕਰਕੇ ਫਿਰ ਪਿੰਡਾਂ ਦਾ ਜਿਹੜਾ ਵਿਕਾਸ ਕਾਰਜ ਆ ਉਹਦੇ 'ਚ ਰੋਜ਼ਮੱਰਾ ਦੀ ਜ਼ਿੰਦਗੀ 'ਚ ਬਹੁਤ ਵੱਡੀ ਤਕਲੀਫਾਂ ਆਉਂਦੀਆਂ। ਫਿਰ ਵਿੱਚ ਇੱਕ ਜ਼ਿਲ੍ਹਾ ਬਣ ਗਿਆ ਮਲੇਰਕੋਟਲਾ, ਉਹਦੇ 'ਚ ਜ਼ਿਲ੍ਹੇ ਦੀ ਸੈਗਰੀਗੇਸ਼ਨ ਹੋ ਗਈ। ਫਿਰ ਇੱਕ ਕੋਈ 8 ਬਲੋਕ ਹੋਰ ਬਣੇ ਸੀ, ਉਹ 8 ਬਲੋਕਾਂ 'ਚ ਮਤਲਬ ਕਾਫੀ ਇਹ ਸਮੱਸਿਆ ਸੀ ਜਿਹੜੀ ਇਹਦੀ ਰੀਆਰਗੇਨਾਈਜੇਸ਼ਨ ਦੀ ਬੜੀ ਪ੍ਰੋਬਲਮ, ਜਾਣੀ ਕਿ ਸਾਡੇ ਕੋਲ ਫਰੀਕੁਐਂਟ ਜਾਣੀ ਕਿ ਸ਼ਿਕਾਇਤਾਂ ਆਉਣੀਆਂ ਸ਼ੁਰੂ ਹੋ ਗਈਆਂ। ਸੋ ਅਸੀਂ ਇਹਦਾ ਲੀਗਲ ਵੇ ਲੱਭ ਕੇ ਵੀ ਇਹਦਾ ਲੀਗਲੀ ਕੀ ਤਰੀਕਾ ਹੈ, ਅਸੀਂ ਲੀਗਲ ਇਹਦੇ 'ਤੇ ਐਸਪੈਕਟ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹਦੀ ਹੁਣ ਪਹਿਲਾਂ ਮਤਲਬ ਕਿ ਰੀਆਰਗੇਨਾਈਜੇਸ਼ਨ ਕਰਾਂਗੇ। ਰੀਆਰਗੇਨਾਈਜੇਸ਼ਨ ਕਰਨ ਤੋਂ ਬਾਅਦ ਨਾਲ ਦੀ ਨਾਲ ਇਹ 2-3 ਮਹੀਨੇ ਦੀ ਇੰਟੈਂਸਿਵ ਐਕਸਰਸਾਈਜ਼ ਆ ਬੜੀ ਜ਼ਿਆਦਾ, ਉਹ ਕਰਕੇ ਨਾਲ ਦੀ ਨਾਲ ਅਸੀਂ ਇਹਦੀ ਇਲੈਕਸ਼ਨ ਹੈ ਜਿਹੜੀ ਕਰਵਾ ਦਿਆਂਗੇ।
ਇਲੈਕਸ਼ਨ ਯਾਨੀ ਇੱਕ ਵਾਰ ਫਿਰ ਤੋਂ ਕੋਡ ਆਫ ਕੰਡਕਟ ਲੱਗਦਾ ਨਜ਼ਰ ਆਏਗਾ?
ਬਿਲਕੁਲ, ਉਹ ਤਾਂ ਲੱਗੂਗਾ ਹੀ ਜੀ ਜਦੋਂ ਇਲੈਕਸ਼ਨ ਆਊਗੀ।
ਲੇਕਿਨ ਤੁਹਾਨੂੰ ਨਹੀਂ ਲੱਗਦਾ ਕੋਡ ਆਫ ਕੰਡਕਟ ਕਰਕੇ ਸਾਰੀ ਸਿਚੁਏਸ਼ਨ ਵਿਗੜਦੀ ਨਜ਼ਰ ਆਉਂਦੀ ਹੈ, ਕੰਮ ਰੁਕ ਜਾਂਦੇ ਨੇ?
ਫਿਰ ਹੱਲ ਵੀ ਦੱਸੋ ਕੀ ਹੈ? ਜੇ ਇਲੈਕਸ਼ਨ ਕਰਵਾਉਣੀ ਹੈ ਤਾਂ ਕੋਡ ਆਫ ਕੰਡਕਟ ਤਾਂ ਇੱਕ ਭਾਰਤ ਦੇ ਸੰਵਿਧਾਨ ਦੀ ਇੱਕ ਪ੍ਰਤੀਕਿਰਿਆ ਅਤੇ ਉਸ ਪ੍ਰਤੀਕਿਰਿਆ ਤੋਂ ਤਾਂ ਆਪਾਂ ਬਾਹਰ ਜਾ ਹੀ ਨਹੀਂ ਸਕਦੇ।
ਓਵਰਆਲ ਕਿੰਨੇ ਬਲੋਕ ਨੇ?
ਮੇਰੇ ਕੋਲ ਇਸ ਸਮੇਂ this time data ਨਹੀਂ ਹੈ, ਮੈਂ ਉਹਦਾ ਡੇਟਾ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗਾ।
ਇੱਕ ਆਖਰੀ ਸਵਾਲ, ਅੰਦੋਲਨ ਹੋ ਰਿਹਾ ਸੀ ਕਿਸਾਨਾਂ ਦਾ, ਇਹ ਕਿਹਾ ਗਿਆ ਕਿ ਇੰਡਸਟਰੀਲਿਸਟ ਪ੍ਰਭਾਵਿਤ ਨੇ, ਇੰਡਸਟਰੀ ਨੂੰ ਨੁਕਸਾਨ ਹੋ ਰਿਹਾ, ਅੰਦੋਲਨ ਚੱਕਿਆ ਗਿਆ। ਹੁਣ ਜਿਹੜਾ ਰੁਖ ਕਿਸਾਨਾਂ ਦਾ ਕੇਂਦਰ ਵੱਲ ਨੂੰ ਸੀ, ਉਹ ਪੰਜਾਬ ਸਰਕਾਰ ਵੱਲ ਨੂੰ, ਆਮ ਆਦਮੀ ਪਾਰਟੀ ਵੱਲ ਨੂੰ ਹੋ ਗਿਆ। ਉਹ ਕਹਿੰਦੇ ਆਹੀ ਸਾਡੇ ਵਿਰੋਧੀ ਨਿਕਲੇ। ਕਿੰਨਾ ਕੁ ਫਾਇਦਾ ਇੰਡਸਟਰੀਲਿਸਟ ਨੂੰ ਹੋਇਆ ਆ ਮੋਰਚਾ ਉਠਣ ਕਰਕੇ ਔਰ ਨੁਕਸਾਨ ਕਿਸਾਨਾਂ ਨੂੰ ਇਸ ਦਾ ਕਿੰਨਾ ਹੋਇਆ?
ਦੇਖੋ, ਇਹ ਨਾ ਬੜਾ ਸੈਂਸਿਟਿਵ ਇਸ਼ੂ ਹੈ, ਇਹਨੂੰ ਸੈਂਸਿਟਿਵ ਇਸ਼ੂ ਨੂੰ ਟੈਕਨੀਕਲੀ ਸਮਝਣਾ ਪਊਗਾ। ਜਦੋਂ ਸੰਨ 2000 ਇਹਦੇ 'ਚ 21 ਦੇ ਵਿੱਚ ਅੰਦੋਲਨ ਚੱਲ ਰਿਹਾ ਸੀ, ਤਾਂ ਉਸ ਸਮੇਂ ਤੁਸੀਂ ਦੇਖਿਆ ਹੋਣਾ ਕਿ ਸਭ ਤੋਂ ਵੱਧ ਜੇ ਕਿਸੇ ਪਾਰਟੀ ਨੇ, ਪੋਲੀਟੀਕਲ ਪਾਰਟੀ ਨੇ ਆ ਕੇ ਕਿਸਾਨੀ ਅੰਦੋਲਨ ਦੇ ਵਿੱਚ ਸਭ ਤੋਂ ਵੱਧ ਸਾਥ ਦਿੱਤਾ ਸਵਾ ਸਾਲ, ਤਾਂ ਉਹ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ। ਉਦੋਂ ਨਰਿੰਦਰ ਮੋਦੀ ਸਰਕਾਰ ਇਹ ਕਹਿੰਦੀ ਸੀ ਵੀ ਸਾਨੂੰ ਦਿੱਲੀ ਦੇ ਮੈਦਾਨ ਦਿਓ, ਅਸੀਂ ਜੇਲ੍ਹਾਂ ਬਣਾਉਣੀਆਂ, ਓਪਨ ਜੇਲ੍ਹਾਂ ਬਣਾਉਣੀਆਂ। ਤਾਂ ਜੇ ਕਿਸੇ ਨੇ ਮਨ੍ਹਾ ਕੀਤਾ ਤਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਕੋਰੇ ਅੱਖਰਾਂ 'ਚ ਮਨ੍ਹਾ ਕੀਤਾ। ਉੱਥੇ ਇੰਟਰਨੈਟ ਦੀਆਂ ਸਰਵਿਸਿਜ਼ ਬੰਦ ਕਰਤੀਆਂ ਸੀ, ਜੇ ਕਿਸੇ ਨੇ ਇੰਟਰਨੈਟ ਪ੍ਰੋਵਾਈਡ ਕਰਵਾਇਆ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਾਇਆ। ਉੱਥੇ ਟੋਇਲਟ ਦੇ ਬੜੀ ਵੱਡੀ ਪ੍ਰੋਬਲਮ ਸੀ ਟੋਇਲਟਸ ਜਾਣ ਦੀ, ਤਾਂ ਜੇ ਕਿਸੇ ਨੇ ਟੋਇਲਟਸ ਦਾ ਇੰਤਜ਼ਾਮ ਕਰਕੇ ਦਿੱਤਾ ਤਾਂ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਨੇ ਕਰਕੇ ਦਿੱਤਾ। ਤਾਂ ਅਸੀਂ ਤਾਂ ਕਿਸਾਨਾਂ ਦੇ ਉਸ ਕਿਸਾਨੀ ਬਿਨਾਂ ਪੰਜਾਬ ਨੂੰ ਕਿਵੇਂ ਤੁਸੀਂ ਜ਼ਿੰਦਗੀ ਦੇ ਵਿੱਚ ਇਮੈਜਿਨ ਕਰ ਸਕਦੇ ਹੋ? ਹੋ ਹੀ ਨਹੀਂ ਸਕਦੀ। ਅਸੀਂ ਤਾਂ ਨਾਲ ਹੈ।
ਪਰ ਕੇਂਦਰ ਨੇ ਬਹੁਤ ਇੱਕ ਪੈਟੀ ਪੋਲਿਟਿਕਸ, ਇੱਕ ਸ਼ਰਾਰਤ ਕੀਤੀ ਥੱਲੜੇ ਪੱਧਰ ਦੀ। ਦੇਖੋ, ਪਹਿਲੀ ਗੱਲ ਤਾਂ ਕਿਸੇ ਨੂੰ ਇਹ ਡਿਨਾਈ ਨਹੀਂ ਕਰਨਾ ਚਾਹੀਦਾ ਕਿ ਅਸੀਂ ਦਿੱਲੀ ਤੱਕ ਨਾ ਜਾ, ਦਿੱਲੀ ਸਾਡੀ ਰਾਜਧਾਨੀ ਹੈ ਤਾਂ ਅਸੀਂ ਕਿਉਂ ਨਹੀਂ ਜਾ ਸਕਦੇ। ਕੇਂਦਰ ਚਾਹੁੰਦਾ ਕੀ ਸੀ? ਕੇਂਦਰ ਚਾਹੁੰਦਾ ਸੀ ਜੋ ਆਪਾਂ ਅੱਜ ਕਰਨ ਲੱਗੇ ਹੋਏ ਹਾਂ, ਕੇਂਦਰ ਇਹੀ ਤਾਂ ਚਾਹੁੰਦਾ ਸੀ। ਕੇਂਦਰ ਨੇ ਕੀਤੇ ਬਾਰਡਰ ਬੰਦ ਵੀ ਤੁਸੀਂ ਜਾ ਨਹੀਂ ਸਕਦੇ। ਅਸੀਂ ਵੇ ਆਊਟ ਕੋਈ ਹੋਰ ਲੱਭਣਾ ਸੀ ਵੀ ਅਸੀਂ ਰੇਲ ਗੱਡੀਆਂ ਦੇ ਥਰੂ ਜਾਂ ਕਿਸੇ ਹੋਰ ਚੈਨਲ ਦੇ ਥਰੂ ਅਸੀਂ ਉੱਥੇ ਜਾਂਦੇ, ਜਾ ਕੇ ਘਿਰਾਵ ਕਰਦੇ, ਉੱਥੇ ਇਕੱਠੇ ਹੁੰਦੇ। ਜਦੋਂ ਪਹਿਲਾਂ ਟਾਈਮਾਂ ਦੇ ਵਿੱਚ ਅੰਦੋਲਨ ਚੱਲਦੇ ਰਹੇ ਨੇ, ਉਹਦੇ ਵੇ ਆਊਟ ਹੋਰ ਲੱਭੇ ਜਾਂਦੇ ਰਹੇ ਨੇ। ਇਹਦੇ 'ਚ ਵੇ ਆਊਟ ਕੀ ਲੱਭਿਆ? ਉੱਧਰੋਂ ਉਹਨਾਂ ਨੇ ਬੰਦ ਕਰਤੇ ਅਤੇ ਇੱਧਰ ਅਸੀਂ ਟੈਂਟ ਲਾ ਕੇ, ਪੱਕੇ ਮੋਰਚੇ ਲਾ ਕੇ ਅਸੀਂ ਬੰਦ ਕਰਤੇ ਵੀ ਤਾਂ ਜੋ ਕੋਈ ਮਾੜੀ ਮੋਟੀ 19-21 ਫਰਕ ਨਾ ਰਹਿ ਜਾਵੇ। ਜਿਹੜਾ ਪੰਜਾਬ ਦੀ ਆਵਾਜਾਈ ਆ ਉਹ ਟੋਟਲ ਅਸੀਂ ਠੱਪ ਕਰ ਦਈਏ। ਪੰਜਾਬ ਦੇ ਵਿੱਚ ਵੜਦੇ ਟਰੱਕ, ਪੰਜਾਬ ਦੇ ਵਿੱਚੋਂ ਤਿਆਰ ਹੋ ਕੇ ਮਾਲ ਜਿਹੜਾ ਜਾਂਦਾ ਉਹ ਟਰੱਕ, ਪੰਜਾਬ ਦੇ NRI ਭਰਾ ਜਿਹੜੇ ਆਉਂਦੇ ਨੇ ਉਹ NRI ਕਹਿੰਦੇ ਅਸੀਂ ਅਮਰੀਕਾ ਤੋਂ ਲੈ ਕੇ ਉਰੇ ਤੱਕ ਤਾਂ ਆ ਜੀਦਾ ਦਿੱਲੀ ਤੱਕ, ਪਰ ਜਿਹੜਾ ਦਿੱਲੀ ਤੋਂ ਸਾਨੂੰ ਬਲ ਫੇਰ ਪਾ ਕੇ ਆਪਣੇ ਪਿੰਡਾਂ ਤੱਕ ਜਾਣ ਦਾ ਸੀਗਾ, ਲੰਬੇ ਲੰਬੇ ਜਾਮ, ਜਿਹੜੀ ਗੱਡੀ ਦਾ 4000 ਕਿਰਾਇਆ ਸੀ 8000, ਜਿਹੜੇ ਟਰੱਕ ਦਾ 10,000 ਕਿਰਾਇਆ ਸੀ 20,000, ਟੋਟਲ ਸਿਸਟਮ ਹੀ ਕਲੈਪਸ ਹੋ ਗਿਆ ਸੀਗਾ ਜੀ। ਹੋਰ ਕਿੰਨੀ ਦੇਰ ਬਰਦਾਸ਼ਤ ਕਰਦੇ? ਵੱਡੀ ਗੱਲ ਤਾਂ ਇਹ ਸੀ। ਤੋ ਐਸੀ ਸਿਚੁਏਸ਼ਨ ਬਣਾਤੀ, ਐਸੀ ਸਿਚੁਏਸ਼ਨ ਬਣਾਤੀ ਕਿ ਹੋਰ ਕੋਈ ਹੱਲ ਹੀ ਨਹੀਂ ਛੱਡਿਆ, ਔਰ ਕੇਂਦਰ ਚਾਹੁੰਦਾ ਵੀ ਇਹੀ ਸੀ। ਸੋ ਮੈਨੂੰ ਇਹ ਲੱਗਦਾ ਆਪਸ 'ਚ ਲੜਨ ਦੀ ਬਜਾਏ ਸਾਡੇ ਕਿਸਾਨ ਵੀਰਾਂ ਨੂੰ, ਜਿਹੜੇ ਸਾਡੇ ਲੀਡਰ ਨੇ, ਉਹਨਾਂ ਨੂੰ ਇਹ ਗੱਲ ਨੂੰ ਸਮਝਣਾ ਪਊ। It's a matter, sensitive matter, ਸਮਝਣਾ ਪਊ। ਆਪਸ 'ਚ ਨਾ ਲੜੋ। ਪੰਜਾਬ ਨਾਲ ਲੜ ਕੇ ਕੀ ਬਣੂਗਾ? ਕੇਂਦਰ ਤਾਂ ਚਾਹੁੰਦਾ ਉਹੀ ਕੁਛ ਅਸੀਂ ਕਰੀ ਜਾਂਦੇ ਹਾਂ, ਆਪਸ 'ਚ ਲੜੀ ਜਾਂਦੇ ਹਾਂ। ਆਪਸ 'ਚ ਨਾ ਲੜੋ, ਚਾਹੇ ਅੱਗੇ ਲਾਓ ਸਾਨੂੰ, ਚਾਹੇ ਪਿੱਛੇ ਲਾਓ ਸਾਨੂੰ, ਜਿਵੇਂ ਕਰਨਾ ਚਾਹੁੰਦੇ ਹੋ ਕਰੋ, ਅਸੀਂ ਤੁਹਾਡੇ ਨਾਲ ਹੈ। ਆਓ ਆਪਾਂ ਰਲ ਮਿਲ ਕੇ ਚੱਲਦੇ ਹਾਂ, ਦਿੱਲੀ ਕੰਨੀ ਨੂੰ ਕੂਚ ਕਰਦੇ ਹਾਂ। ਰੋਡ ਜਾਮ ਕਰ ਦੇਣਾ, ਕਿੰਨੇ ਮਰੀਜ਼ ਵਿਚਾਰੇ ਆਪਣੀਆਂ ਜਾਨਾਂ ਗਵਾਉਂਦੇ ਨੇ, ਕਿੰਨੇ ਐਕਸੀਡੈਂਟ ਕੇਸਿਸ ਨੇ ਜਿਨ੍ਹਾਂ ਨੂੰ ਟਾਈਮ ਸਿਰ ਇਲਾਜ ਨਹੀਂ ਸੀ ਮਿਲਦਾ, ਕਿੰਨੀ ਪ੍ਰੋਬਲਮ ਸੀ, ਕਿੰਨੇ ਬੱਚੇ ਨੇ ਜਿਹੜੇ ਪੜ੍ਹਨ ਨਹੀਂ ਜਾ ਸਕਦੇ ਸੀ, ਕਿੰਨੇ ਜ਼ਿਆਦਾ ਕਿੰਨਾ ਨੁਕਸਾਨ ਸੀ, ਤੁਸੀਂ ਇਹ ਤਾਂ ਸੋਚੋ ਨਾ।
ਯਾਨੀ ਮੰਤਰੀ, ਤੁਸੀਂ ਸੱਦਾ ਦੇ ਰਹੇ ਹੋ ਕਿ ਆਓ ਇਕੱਠੇ ਹੋ ਕੇ ਦਿੱਲੀ ਵੱਲ ਨੂੰ ਚੱਲਦੇ ਹਾਂ, ਸਰਕਾਰ ਚੱਲੇਗੀ ਉਹਨਾਂ ਨਾਲ?
ਚਲੋ ਚੱਲੀਏ ਜੀ। ਮੈਂ ਕਿਹਾ 100% ਅੱਗੇ ਲੱਗ ਕੇ ਚੱਲਣਗੇ, ਪਰ ਇਹ ਤਾਂ ਇੱਕ ਮੱਤ 'ਤੇ ਇਕੱਠੇ ਹੋਣ, ਇੱਕ ਮੰਚ 'ਤੇ ਇਕੱਠੇ ਹੋਣ। ਮਤਲਬ ਕਿ it's unfortunate, ਮੈਨੂੰ ਕਹਿਣਾ ਪੈ ਰਿਹਾ, ਜਦੋਂ ਅਸੀਂ ਦਿੱਲੀ ਦਾ ਕਿਸਾਨੀ ਮੋਰਚਾ ਲੜਿਆ ਉਦੋਂ ਅਸੀਂ 30-32 ਜਥੇਬੰਦੀਆਂ ਇੱਕ ਮੱਤ 'ਤੇ ਇੱਕ ਝੰਡੇ ਥੱਲੇ ਇਕੱਠੀਆਂ ਹੋ ਗਈਆਂ। ਹੁਣ ਕੀ ਇਹੀ ਜਿਹਾ ਹੋਇਆ ਹੋਇਆ ਜੀ? ਹੁਣ ਨਾਲ ਤਾਂ ਜਥੇਬੰਦੀਆਂ ਵਧਾ ਲਈਆਂ, ਅਸੀਂ 50 ਦੇ ਕਰੀਬ ਹੋਏ ਹੋਏ ਹਾਂ, ਅਤੇ 50 ਦੇ ਕਰੀਬ ਪਹਿਲੀ ਗੱਲ ਤਾਂ ਉਹ ਘਟਣੀਆਂ ਚਾਹੀਦੀਆਂ ਸੀ ਸਾਡੇ ਅੰਦੋਲਨ ਤੋਂ ਬਾਅਦ, ਉਹ ਵੱਧ ਗਈਆਂ ਉਲਟਾ। ਹੁਣ 50 ਜਥੇਬੰਦੀਆਂ ਨੇ ਆਪੋ ਆਪਣੀ ਡਫਲੀ ਫੜੀ ਹੋਈ ਆ, ਆਪਾਂ ਸਾਰੇ ਜਣੇ ਆਪੋ ਆਪਣੀ ਡਫਲੀ ਵਜਾਉਣ ਲੱਗੇ ਹੋਏ ਹਾਂ। ਸੋ ਮੈਨੂੰ ਇਹ ਲੱਗਦਾ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਕਿਸਾਨੀ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ। ਫਿਰ ਪੰਜਾਬ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ, ਸਰਕਾਰ ਨਾਲ ਲੜਨਾ ਬੰਦ ਕਰਨਾ ਚਾਹੀਦਾ। ਇਹ ਸਰਕਾਰ ਨਾਲ ਰੋਜ਼ ਦੀ ਲੜਾਈ ਚੰਗੀ ਨਹੀਂ ਹੁੰਦੀ, ਇਹ ਸਟੇਟ ਲਈ ਫਾਇਦੇਮੰਦ ਨਹੀਂ ਹੁੰਦੀ।
ਸਰਕਾਰ ਨਾਲ ਲੜਾਈ ਬੰਦ ਹੋਣੀ ਚਾਹੀਦੀ ਹੈ। ਇੱਕ ਝੰਡੇ ਥੱਲੇ ਇਕੱਠੇ ਹੋਈਏ, ਇਕੱਠੇ ਹੋ ਕੇ ਪੰਜਾਬੀ ਬਣੀਏ। ਪਹਿਲਾਂ ਇਹ ਛੱਡੀਏ ਵੀ ਸਾਡੀ ਫਲਾਣੀ ਜਥੇਬੰਦੀ ਹੈ, ਇਹ ਛੱਡੀਏ ਇਹ ਫਲਾਣੀ ਸਰਕਾਰ ਹੈ, ਢਮਕਾਣੀ, ਇਹ ਗੱਲਾਂ ਬੰਦ ਕਰਕੇ ਸਭ ਤੋਂ ਪਹਿਲਾਂ ਤਾਂ ਆਪਾਂ ਸਟੇਟਹੁੱਡ, ਆਪਣੇ ਅੰਦਰ ਪੰਜਾਬੀਅਤ ਲੈ ਕੇ ਆਈਏ। ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ ਨੂੰ ਬਚਾਉਣਾ। ਜਦੋਂ ਸਾਡੀ ਪੰਜਾਬੀ ਝੰਡਾ ਕਿਹੜਾ ਹੋਣਾ ਚਾਹੀਦਾ? ਪੰਜਾਬੀਅਤ ਦਾ, ਕਿਸੇ ਸਰਕਾਰ ਦਾ ਜਾਂ ਕਿਸੇ ਉਹਦਾ ਪੋਲੀਟੀਕਲ ਪਾਰਟੀ ਆ ਜਾਂ ਕਿਸੇ ਜਥੇਬੰਦੀ ਦਾ ਨਹੀਂ ਹੋਣਾ ਚਾਹੀਦਾ। ਝੰਡਾ ਬਣਾਓ ਇੱਕ ਜਿਹਤੇ ਲਿਖਿਆ ਹੋਵੇ ਪੰਜਾਬ। ਪਹਿਲਾਂ ਪੰਜਾਬ ਦੇ ਝੰਡੇ ਥੱਲੇ ਸਾਰੇ ਹੋਵੋ ਇਕੱਠੇ, ਆਪਦੀ ਚੌਧਰਗਿਰੀ ਜਿਹੜੀ ਹੈ, ਆਪਦੀਆਂ ਪ੍ਰਧਾਨਗੀਆਂ ਉਹ ਛੱਡੀਏ, ਰਲ ਕੇ ਉਸ ਝੰਡੇ ਥੱਲੇ, ਪੰਜਾਬ ਦੇ ਝੰਡੇ ਥੱਲੇ ਇਕੱਠੇ ਹੋਈਏ, ਫੇਰ ਕੂਚ ਕਰੀਏ ਦਿੱਲੀ ਨੂੰ, ਫਿਰ ਕੁਛ ਨਾ ਕੁਛ ਲੈ ਵੀ ਆਵਾਂਗੇ, ਇਹ ਵੀ ਗਰੰਟੀ ਹੈ ਜੀ।
ਮੰਤਰੀ ਜੀ, ਇਹੋ ਜਿਹੀ ਨਸੀਹਤ ਜਥੇਬੰਦੀਆਂ ਦੇ ਆਗੂ ਬਰਦਾਸ਼ਤ ਨਹੀਂ ਕਰਦੇ, ਵਿਰੋਧੀ ਸਮਝ ਲੈਣਗੇ।
ਦੇਖੋ, ਗੱਲ ਇਹ ਹੈ ਜੀ, ਮੈਂ ਫੇਰ ਇੱਕ ਗੱਲ ਕਹਿਣਾ, ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਅਸੀਂ ਇੱਜ਼ਤ ਕਰਦੇ ਹਾਂ ਕਿਸਾਨਾਂ ਦੀ, ਕਿਸਾਨੀ ਦੀ। ਹੁਣ ਇਸ ਤੋਂ ਵੱਧ ਅਸੀਂ ਕੀ ਕਹਿ ਦਈਏ ਜੀ? ਸੋ ਮੈਂ ਤਾਂ ਇਹ ਕਹਿਣਾ ਜੀ, ਝੰਡਾ ਇੱਕ ਹੋਣਾ ਚਾਹੀਦਾ, ਪੰਜਾਬੀਅਤ ਦਾ ਹੋਣਾ ਚਾਹੀਦਾ, ਪੰਜਾਬ ਦਾ ਹੋਣਾ ਚਾਹੀਦਾ।
ਬਿਲਕੁਲ ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਝੰਡਾ ਇੱਕ ਹੋਣਾ ਚਾਹੀਦਾ ਹੈ, ਪੰਜਾਬੀਅਤ ਦਾ ਹੋਣਾ ਚਾਹੀਦਾ ਹੈ। ਪੰਜਾਬੀ ਸਮਝੋ ਤੇ ਪੰਜਾਬ ਦੇ ਹਿੱਤ ਦੀ ਗੱਲ ਕਰੋ। ਕੇਂਦਰ ਵੱਲ ਨੂੰ ਜਾਣਾ ਹੈ ਤੇ ਅਸੀਂ ਨਾਲ ਤੁਰਾਂਗੇ, ਸੱਦਾ ਦੇ ਦਿੱਤਾ ਹੈ, ਵੇਖਣ ਵਾਲੀ ਗੱਲ ਰਹੇਗੀ ਇਹਨਾਂ ਦੇ ਸੱਦੇ ਦੇ ਉੱਪਰ ਹੁਣ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਕੀ ਫੈਸਲਾ ਲੈਂਦੇ ਹੋਏ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera TV, Chandigarh.